ਕੋਕਿਲ ਕੀਰ ਕੁਰੰਗਨ ਕੇਹਰ, ਮੈਨ ਰਹਿਓ ਹੋਇ ਕੈ ਮਤਵਾਰੋ। ਕੋਇਲ, ਤੋਤਾ, ਹਿਰਨ, ਸ਼ੇਰ ਅਤੇ ਕਾਮਦੇਵ ਕ੍ਰਿਸ਼ਨ ਦੇ ਸਰੂਪ ਨੂੰ ਵੇਖ ਕੇ ਮਤਵਾਲੇ ਹੋ ਗਏ ਹਨ। ਰੀਝ ਰਹੇ ਸਭ ਹੀ ਪੁਰ ਕੇ ਜਨ, ਆਨਨ ਪੈ ਇਹ ਤੈ ਸਸ ਹਾਰੋ। ਸਾਰੇ ਸ਼ਹਿਰ ਵਾਸੀ ਪ੍ਰਸੰਨ ਹੋ ਰਹੇ ਹਨ ਅਤੇ ਇਸ ਦੇ ਮੁਖੜੇ ਦੀ ਸੁੰਦਰਤਾ ਅੱਗੇ ਚੰਦਰਮਾ ਵੀ ਹੀਣਾ ਹੋ ਗਿਆ ਹੈ। ਓ ਇਹ ਕੀ ਮੁਰਲੀ ਜੋ ਬਜੈ, ਤਿਹ ਉਪਰ ਰਾਗ ਸਭੈ ਫੁਨ ਵਾਰੋ। ਇਸ ਦੀ ਜਦੋਂ ਮੁਰਲੀ ਵੱਜਦੀ ਹੈ ਤਦ ਉਸ ਉੱਤੇ ਸਾਰੇ ਰਾਗ ਵਾਰਨੇ ਹੁੰਦੇ ਹਨ। ਨਾਰਦ ਜਾਤ ਥਕੈ ਅਹਿ ਤੈ, ਬੰਸੁਰੀ ਜੋ ਬਜਾਵਤ ਕਾਨਰ ਕਾਰੋ। ਕਾਲਾ ਕਾਨਾ ਇਸ ਤਰ੍ਹਾਂ ਦੀ ਮੁਰਲੀ ਵਜਾਉਂਦਾ ਹੈ ਕਿ ਜਾਂਦਾ ਹੋਇਆ ਨਾਰਦ ਵੀ ਮਾਤ ਪੈ ਜਾਂਦਾ ਹੈ। ਲੋਚਨ ਹੈ ਮ੍ਰਿਗ ਕੇ ਕਟ ਕੇਹਰ, ਨਾਕ ਕਿਦੋ ਸੁਖ ਸੋ ਤਿਹ ਕਿਉ ਹੈ। ਉਸ ਦੀਆਂ ਹਿਰਨ ਵਰਗੀਆਂ ਅੱਖਾਂ, ਸ਼ੇਰ ਵਰਗਾ ਲੱਕ ਅਤੇ ਤੋਤੇ ਦੇ ਸਮਾਨ ਨੱਕ ਹੈ। ਗਰੀਬ ਕਪੋਤ ਸੀ ਹੈ ਤਿਹ ਕੀ ਅਦਰਾ, ਪੀਆ ਸੇ ਹਰ ਮੂਰਤ ਜੋ ਹੈ। ਜੋ ਕ੍ਰਿਸ਼ਨ ਦੀ ਮੂਰਤ ਹੈ, ਉਸ ਦੀ ਗਰਦਨ ਕਬੂਤਰ ਵਰਗੀ ਅਤੇ ਹੋਂਠ ਅੰਮ੍ਰਿਤ ਸਮਾਨ ਹਨ। ਕੋਕਲ ਓ ਪਿਕ ਸੇ ਬਚਨਾਮ੍ਰਿਤ, ਸਿਆਮ ਕਹੈ ਕਬ ਸੁੰਦਰ ਸੋ ਹੈ। ਕੋਇਲ ਅਤੇ ਹਰਿਆਵਲ ਵਰਗੇ ਮਿੱਠੇ ਬਚਨ ਹਨ। ਸਿਆਮ ਕਵੀ ਕਹਿੰਦੇ ਹਨ, ਇਸ ਤਰ੍ਹਾਂ ਕਾਨਾ ਸੁੰਦਰ ਢੰਗ ਨਾਲ ਸੋਭਦਾ ਹੈ। ਪੈ ਇਹ ਤੇ ਲਾਜ ਕੈ ਅਬ ਬੋਲਤ ਮੂਰਤ, ਲੈਨ ਕਰੈ ਖੱਗ ਰੋਹੈ। ਹੁਣ ਇਹ ਸਾਰੇ ਲਾਜਵਾਨ ਹੋ ਕੇ ਬੋਲਦੇ ਹਨ ਅਤੇ ਇਹ ਪੰਛੀ ਇਸ ਕਰਕੇ ਰੋਹ ਕਰ ਰਹੇ ਹਨ ਕਿ ਕ੍ਰਿਸ਼ਨ ਨੇ ਸਾਡੇ ਅੰਗ ਚੁਰਾ ਲਏ ਹਨ, ਕਿਤੇ ਸਾਡੀ ਸ਼ਕਲ ਨੂੰ ਵੀ ਨਾ ਚੁਰਾ ਲਵੇ। ਫੂਲ ਗੁਲਾਬ ਨਾ ਲੇਤ ਹੈ ਤਾਬ, ਸਹਾਬ ਕੋ ਐਬ ਹੈ ਦੇਖ ਕਿਸਾਨੋ। ਉਸ ਨੂੰ ਸਹਿਣ ਦੀ ਗੁਲਾਬ ਦੇ ਫੁੱਲ ਵਿੱਚ ਤਾਬ ਨਹੀਂ ਅਤੇ ਸਹਾਬ ਅਰਥਾਤ ਸ਼੍ਰੇਸ਼ਟ ਲਾਲ ਦੀ ਆਬ ਵੀ ਵੇਖ ਕੇ ਸ਼ਰਮਿੰਦੀ ਹੁੰਦੀ ਹੈ। ਪੈ ਕਮਲਾ ਦਲ ਨਰਗਸ ਕੋ ਗੁਲ, ਲੱਜਤ ਹੈ ਫੁਨ ਦੇਖਤ ਤਾਨੋ। ਕਮਲ ਦੇ ਪੱਤੇ ਅਤੇ ਨਰਗਸ ਦੇ ਫੁੱਲ ਵੀ ਉਸ ਨੂੰ ਵੇਖਦਿਆਂ ਹੀ ਲੱਜਿਤ ਹੁੰਦੇ ਹਨ। ਸਿਆਮ ਕਿਦੋ ਆਪਣੇ ਮਨ ਮੈਂ ਬਰਤਾ ਗਨ ਕੈ ਕਵਿਤਾ ਇਹ ਠਾਨੋ। ਅਥਵਾ ਸਿਆਮ ਕਵੀ ਆਪਣੇ ਮਨ ਵਿੱਚ ਸ਼੍ਰੇਸ਼ਟਤਾ ਜਾਣ ਕੇ ਇਹ ਕਵਿਤਾ ਕਰ ਰਿਹਾ ਹੈ। ਦੇਖ ਕੋ ਇਨਕੇ ਸਮ ਪੂਰਬ ਪੱਛਮ ਡੋਲੈ, ਲਹੈ ਨਹਿ ਆਨੋ। ਇਸ ਦੇ ਸਮਾਨ ਦੇਖਣ ਲਈ ਪੂਰਬ ਤੋਂ ਪੱਛਮ ਤੱਕ ਫਿਰਦਾ ਰਿਹਾ ਹੈ, ਪਰ ਕੋਈ ਹੋਰ ਨਹੀਂ ਮਿਲਿਆ।
ਮੰਗਰ ਮੈਂ ਸਭ ਹੀ ਗੁਪੀਆ ਮਿਲ ਪੂਜਤ ਚੰਡ ਪਤੇ ਹਰ ਕਾਜੈ। ਮੱਘਰ ਦੇ ਮਹੀਨੇ ਵਿੱਚ ਸਾਰੀਆਂ ਗੋਪੀਆਂ ਕ੍ਰਿਸ਼ਨ ਨੂੰ ਪਤੀ ਵਜੋਂ ਗ੍ਰਹਿਣ ਕਰਨ ਲਈ ਦੁਰਗਾ ਨੂੰ ਪੂਜਦੀਆਂ ਹਨ। ਪ੍ਰਾਤ ਸਮੇਂ ਜਮੁਨਾ ਮਧ ਨਹਾਵਤ ਦੇਖ ਤਨੈ ਜਲੰਜ ਮੁਖ ਲਾਜੈ। ਪ੍ਰਭਾਤ ਵੇਲੇ ਜਮਨਾ ਵਿੱਚ ਨਹਾਉਂਦੀਆਂ ਹਨ, ਜਿਨ੍ਹਾਂ ਦੇ ਮੂੰਹ ਨੂੰ ਵੇਖ ਕੇ ਕਮਲ ਜਲੰਜੰ ਫੁੱਲ ਸ਼ਰਮਸਾਰ ਹੁੰਦਾ ਹੈ। ਗਾਵਤ ਗੀਤ ਬਿਲਾਵਲ ਮੈਂ ਜੁਰ ਬਾਹਨ ਸਿਆਮ ਕਥਾ ਇਹ ਸਾਜੈ। ਉਹ ਬਿਲਾਵਲ ਰਾਗ ਵਿੱਚ ਗੀਤ ਗਾਉਂਦੀਆਂ ਹਨ ਅਤੇ ਬਾਹਾਂ ਵਿੱਚ ਬਾਹਾਂ ਪਾ ਕੇ ਸਿਆਮ ਦੇ ਗੀਤ ਗਾਉਂਦੀਆਂ ਹਨ। ਅੰਗ ਅਨੰਗ ਬੜਿਓ ਤਿਨ ਕੇ ਭਿਖ ਕੈ, ਜੇ ਲਾਜ ਕੋ ਭਾਜਨ ਭਾਜੈ। ਉਹਨਾਂ ਦੇ ਸਰੀਰ ਵਿੱਚ ਕਾਮ ਵੱਧ ਗਿਆ ਹੈ, ਇਸ ਲਈ ਉਹਨਾਂ ਦੇ ਹਾਵ ਭਾਵ ਵੇਖ ਕੇ ਲੱਜਾ ਦੇ ਭਾਂਡੇ ਵੀ ਭੱਜ ਜਾਂਦੇ ਹਨ। ਗਾਵਤ ਗੀਤ ਬਿਲਾਵਲ ਮੈਂ ਸਭ ਹੀ ਮਿਲ ਗੋਪਿਨ ਉਜਲ ਕਾਰੀ। ਗੋਰੀਆਂ ਅਤੇ ਕਾਲੀਆਂ ਸਾਰੀਆਂ ਗੋਪੀਆਂ ਮਿਲ ਕੇ ਬਿਲਾਵਲ ਰਾਗ ਵਿੱਚ ਗੀਤ ਗਾਉਂਦੀਆਂ ਹਨ। ਕਾਨਨ ਕੋ ਭਰਤਾ ਕਰਬੇ ਕੋ ਬਾਛਤ ਹੈ ਪਤਲੀ ਅਰ ਭਾਰੀ। ਪਤਲੀਆਂ ਅਤੇ ਮੋਟੀਆਂ ਸਾਰੀਆਂ ਹੀ ਕ੍ਰਿਸ਼ਨ ਨੂੰ ਭਰਤਾ ਬਣਾਉਣ ਦੀ ਇੱਛਾ ਕਰਦੀਆਂ ਹਨ। ਸਿਆਮ ਕਰੈ ਤਿਨ ਕੇ ਮੁਖ ਕੋ ਭਿਖ ਜੋਤ ਕਲਾ ਸਸ ਕੀ ਫੁਨ ਹਾਰੀ। ਸਿਆਮ ਕਵੀ ਕਹਿੰਦੇ ਹਨ, ਉਹਨਾਂ ਦੇ ਮੂੰਹ ਨੂੰ ਵੇਖ ਕੇ ਚੰਦਰਮਾ ਦੀ ਕਲਾ ਹਾਰ ਗਈ ਹੈ। ਨਹਾਵਤ ਹੈ ਜਮੁਨਾ ਜਲ ਮੈਂ ਜਨ ਫੂਲ ਰਹੀ ਗ੍ਰਹਿ ਮੈਂ ਫੁਲਵਾਰੀ। ਯਮੁਨਾ ਦੇ ਜਲ ਵਿੱਚ ਇੰਜ ਨਹਾ ਰਹੀਆਂ ਹਨ ਮਾਨੋ ਘਰ ਵਿੱਚ ਹੀ ਫੁਲਵਾੜੀ ਖਿੜੀ ਹੋਈ ਹੋਵੇ। ਨਹਾਵਤ ਹੈ ਗੁਪੀਆ ਜਲ ਮੈਂ ਤਿਨ ਕੇ ਮਨ ਮੈਂ ਫੁਨ ਹੋਲ ਨਾ ਕੋ। ਜਮੁਨਾ ਦੇ ਜਲ ਵਿੱਚ ਗੋਪੀਆਂ ਨਹਾਉਂਦੀਆਂ ਹਨ, ਪਰ ਉਹਨਾਂ ਦੇ ਮਨ ਵਿੱਚ ਕੋਈ ਖੌਫ ਨਹੀਂ ਹੈ। ਗੁਣ ਗਾਵਤ ਤਾਲ ਬਜਾਵਤ ਹੈ ਤੇਹ ਜਾਏ ਕਿਦੋ ਇਕ ਠੌਲਨ ਕੋ। ਕ੍ਰਿਸ਼ਨ ਦੇ ਗੁਣ ਗਾਉਂਦੀਆਂ ਹਨ ਅਤੇ ਤਾੜੀਆਂ ਮਾਰਦੀਆਂ ਹਨ ਅਤੇ ਉੱਥੇ ਜਾ ਕੇ ਇਕੱਠੀਆਂ ਹੋ ਜਾਂਦੀਆਂ ਹਨ। ਮੁਖ ਤੇ ਉਚਰੈ ਇਹ ਭਾਤ ਸਭੈ ਇਤਨੋ ਸੁਖ ਨਾ ਹਰ ਧੌਲਨ ਕੋ। ਸਾਰੀਆਂ ਮੂੰਹੋਂ ਇਸ ਤਰ੍ਹਾਂ ਉਚਾਰਦੀਆਂ ਹਨ ਕਿ ਇੰਦਰ ਦੇ ਮਹੱਲੇ ਵਿੱਚ ਵੀ ਇੰਨਾ ਸੁੱਖ ਨਹੀਂ ਹੈ। ਕਬ ਸਿਆਮ ਬਿਰਾਜਤ ਹੈ ਅਤ ਸਹੀ ਇਕ ਬਨਿਓ ਸਰ ਸੁੰਦਰ ਕੋਲਨ ਕੋ। ਸਿਆਮ ਕਵੀ ਕਹਿੰਦੇ ਹਨ, ਉਹ ਜਮਨਾ ਵਿੱਚ ਸੁੰਦਰਤਾ ਸਹਿਤ ਬਿਰਾਜਦੀਆਂ ਹਨ। ਇਉਂ ਪ੍ਰਤੀਤ ਹੁੰਦਾ ਹੈ ਮਾਨੋ ਇਹ ਕੋਲ ਫੁੱਲਾਂ ਦਾ ਤਲਾਅ ਹੋਵੇ।
ਗੋਪੀ ਬਾਚ ਦੇਵੀ ਜੂ ਸੋ। ਗੋਪੀਆਂ ਦੇਵੀ ਜੀ ਨੂੰ ਕਹਿੰਦੀਆਂ ਹਨ। ਸਵਈਆ ਲੈ ਆਪਣੇ ਘਰ ਜੋ ਮਿਟਿਆ ਤੈ ਥਾਪ ਕਹੈ ਮੁਖ ਤੇ ਜੋ ਭਵਾਨੀ। ਆਪਣੇ ਹੱਥ ਵਿੱਚ ਮਿੱਟੀ ਲੈ ਕੇ ਉਸ ਨੂੰ ਥੱਪਦੀਆਂ ਹੋਈਆਂ ਕਹਿੰਦੀਆਂ ਹਨ ਕਿ ਇਹ ਦੇਵੀ ਹੈ। ਪਾਏ ਪਰੈ ਤਹਿ ਕੋ ਹਿਤ ਸੋ ਕਰ ਕੋਟ ਪ੍ਰਣਾਮ ਕਹੈ ਇਹ ਬਾਨੀ। ਪ੍ਰੇਮ ਨਾਲ ਉਸਦੇ ਪੈਰੀ ਪੈਂਦੀਆਂ ਹਨ, ਕਰੋੜਾਂ ਵਾਰ ਪ੍ਰਣਾਮ ਕਰਕੇ ਮੂੰਹੋਂ ਇਹ ਗੱਲ ਕਹਿੰਦੀਆਂ ਹਨ। ਪੂਜਤ ਹੈ ਇਹ ਤੇ ਹਮ ਤੋ ਤੁਮ ਦੇਹੋ ਵਹਿ ਜੀ ਮੈਂ ਹਮ ਠਾਨੀ। ਹੇ ਦੁਰਗਾ, ਅਸੀਂ ਤੈਨੂੰ ਇਸ ਕਰਕੇ ਪੂਜਦੀਆਂ ਹਾਂ ਕਿ ਅਸਾਂ ਦਿਲ ਵਿੱਚ ਜੋ ਧਾਰਿਆ ਹੋਇਆ ਹੈ ਸਾਨੂੰ ਉਹੀ ਵਰ ਦਿਓ। ਹੋਇ ਹਮਰੇ ਭਰਤਾ ਹਰ ਜੀ ਮੁਖ ਸੁੰਦਰ ਹੈ ਜਿਹ ਕੋ ਸਸ ਸਾਨੀ। ਕ੍ਰਿਸ਼ਨ ਸਾਡਾ ਪਤੀ ਹੋ ਜਾਵੇ ਜਿਸ ਦਾ ਮੂੰਹ ਚੰਦਰਮਾ ਦੇ ਸਮਾਨ ਸੁੰਦਰ ਹੈ। ਭਾਲ ਲਗਾਵਤ ਕੇਸਰ ਅਛਤ ਚੰਦਨ ਲਾਵਤ ਹੈ ਸਿਤ ਕੈ। ਦੁਰਗਾ ਦੀ ਮੂਰਤੀ ਦੇ ਮੱਥੇ ਉੱਤੇ ਕੇਸਰ ਅਤੇ ਚਾਵਲ ਲਗਾਉਂਦੀਆਂ ਹਨ ਅਤੇ ਸਫੇਦ ਚੰਦਨ ਰਗੜ ਕੇ ਲਗਾਉਂਦੀਆਂ ਹਨ। ਪੁਨ ਡਾਰਤ ਫੂਲ ਉਡਾਵਤ ਹੈ ਮਖੀਆ ਤਹਿ ਕੀ ਅਤ ਹੀ ਹਿਤ ਕੈ। ਫਿਰ ਉਸ ਉੱਤੇ ਫੁੱਲ ਚੜਾਉਂਦੀਆਂ ਹਨ ਅਤੇ ਬਹੁਤ ਹਿੱਤ ਨਾਲ ਮੱਖੀਆਂ ਉਡਾਉਂਦੀਆਂ ਹਨ। ਪਟ ਧੂਪ ਪੰਚਾਮ੍ਰਿਤ ਦਛਣਾ ਪਾਨ ਪ੍ਰਦਛਣਾ ਦੇਤ ਮਹਾ ਚਿਤ ਕੈ। ਕੱਪੜੇ ਧੂਪ ਕੜਾਹੀ ਦਛਣਾ ਅਤੇ ਪਾਨ ਆਦਿ ਭੇਟਾ ਚੜਾ ਕੇ ਚਿੱਤ ਦੀ ਪੂਰੀ ਚਾਅ ਨਾਲ ਪ੍ਰਦਖਣਾ ਕਰਦੀਆਂ ਹਨ। ਬਰਬੇ ਕਹੁ ਕਾਨੈ ਉਪਾਉ ਕਰੈ ਮਿਤ ਹੋ ਸੋ ਤਾਤ ਕਿਦੋ ਕਿਤ ਕੈ। ਸ਼੍ਰੀ ਕ੍ਰਿਸ਼ਨ ਨੂੰ ਵਰਨ ਲਈ ਅਥਵਾ ਮਿੱਤਰ ਵਜੋਂ ਗ੍ਰਹਿਣ ਕਰਨ ਲਈ ਗੋਪੀਆਂ ਕਈ ਤਰ੍ਹਾਂ ਦੇ ਉਪਾਅ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।